Khabar Sangrur ਤੋਂ ਹੈ, ਜਿੱਥੇ ਦੀ ਟਰੱਕ ਯੂਨੀਅਨ ਵਿੱਚ ਉਸ ਸਮੇਂ ਹੰਗਾਮਾ ਖੜ੍ਹਾ ਹੋ ਗਿਆ ਜਦੋਂ ਸੱਤਾਧਾਰੀ ਧਿਰ ਦੇ ਇੱਕ ਵਿਅਕਤੀ ਵੱਲੋਂ ਆਪਣੇ ਹਾਰ ਪਾ ਕੇ ਆਪਣੇ ਆਪ ਨੂੰ ਟਰੱਕ ਯੂਨੀਅਨ ਦਾ ਪ੍ਰਧਾਨ ਦੱਸਿਆ ਗਿਆ। ਗੁੱਸੇ ਵਿੱਚ ਆਏ ਟਰੱਕ ਆਪਰੇਟਰਾਂ ਨੇ ਇਸ ਨੂੰ ਧੱਕੇ ਮਾਰ ਕੇ ਟਰੱਕ ਯੂਨੀਅਨ ਤੋਂ ਬਾਹਰ ਕੱਢ ਦਿੱਤਾ। ਟਰੱਕ ਆਪਰੇਟਰਾਂ ਦਾ ਕਹਿਣਾ ਸੀ ਕਿ ਸੱਤਾਧਾਰੀ ਪਾਰਟੀ ਅਤੇ ਪ੍ਰਸ਼ਾਸਨ ਮਿਲ ਕੇ ਧੱਕੇ ਨਾਲ ਯੂਨੀਅਨ ਤੇ ਆਪਣਾ ਬੰਦੇ ਨੂੰ ਕਾਬਜ਼ ਕਰਨਾ ਚਾਹੁੰਦੇ ਹਨ, ਜੋ ਕਿ ਉਹਨਾਂ ਨੂੰ ਕਦੇ ਵੀ ਮਨਜ਼ੂਰ ਨਹੀਂ ਹੈ। ਟਰੱਕ ਆਪਰੇਟਰਾਂ ਨੇ ਸੱਤਾਧਾਰੀ ਪਾਰਟੀ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ।
ਕੱਢੋ, ਕੱਢੋ, ਕੱਢੋ ਬਾਹਰ। ਕੱਢੋ ਬਾਹਰ।
ਨਾਅਰੇਬਾਜ਼ੀ ਜੀ, ਇਹ ਸਾਡੇ ਜਿਹੜੇ ਹੁਣ ਐਮਐਲਏ ਨੇ ਮੌਕੇ ਤੇ ਹੁਣ ਇਸ ਟਾਈਮ ਨਰਿੰਦਰ ਕੌਰ ਭਰਾਜ, ਇਹ ਸਾਡੇ ਨਾਲ ਧੱਕਾ ਕਰਾ ਰਹੀ ਹੈ। ਬੰਦਾ ਇਹਨਾਂ ਨੇ ਘੱਲਤਾ, ਜਿਹੜਾ ਬੰਦਾ ਸਾਡੇ ਇੱਥੇ ਆਪਰੇਟਰ ਨਹੀਂ ਹੈ, ਉਹ ਬੰਦੇ ਨੂੰ ਇਹਨਾਂ ਨੇ ਆ ਕੇ ਮਤਲਬ ਪਹਿਲਾਂ ਤਾਂ ਮੈਂਬਰ ਬਣਾਉਣਾ ਚਾਹਿਆ, ਅਸੀਂ ਮੈਂਬਰ ਨਹੀਂ ਹੁਣ ਮੰਨਿਆ, ਭਜਾਤਾ। ਹੁਣ ਅੱਜ ਉਹ ਕੁਰਸੀ ਤੇ ਬਿਠਾਉਣ ਵਾਸਤੇ ਆਏ ਸੀ, ਸਾਨੂੰ ਫੇਰ ਵੀ ਧੱਕੇ ਮਾਰ ਕੇ ਭਜਾਤਾ। ਕੋਈ ਚੀਜ਼ ਨੂੰ ਮੰਨਦੇ ਨਹੀਂ। ਕੱਲ੍ਹ ਨੂੰ ਕੋਈ ਪ੍ਰਸ਼ਾਸਨ ਆ ਕੇ ਸਾਡੇ ਨਾਲ ਇੱਥੇ ਧੱਕੇਸ਼ਾਹੀ ਕਰਦਾ, ਸਾਨੂੰ ਮਾਰ ਕੇ ਤਾਂ ਗਾਹਾਂ ਲੰਘ ਜੇ, ਪਰ ਅਸੀਂ ਹੁਣ ਉਹ ਕੰਮ ਨਹੀਂ ਹੋਣ ਦਿੰਦੇ। ਭਰਾ ਸਾਡਾ ਜਿਹੜਾ ਆਪਦਾ ਉਹ ਤਾਂ ਆ ਸਕਦਾ, ਪਰ ਇਹਨਾਂ ਨੂੰ ਜਿਹੜਾ ਸਾਡੇ ਖਿਲਾਫ ਆ ਉਹਨੂੰ ਨਹੀਂ ਅਸੀਂ ਆਉਣ ਦਿੰਦੇ। ਜਿਹੜਾ ਸਾਡੇ ਖਿਲਾਫ ਆ, ਸਾਡੇ ਜਿਹੜੇ ਆਪਰੇਟਰ ਨੇ ਉਹ ਸਾਡੇ ਆ ਜਾ ਸਕਦੇ।
ਪ੍ਰਸ਼ਾਸਨ ਨੂੰ ਕੀ ਬੇਨਤੀ ਕਰਨਾ ਚਾਹੁੰਦੇ?
ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਸਾਡੀ ਹੈਲਪ ਕੀਤੀ ਜਾਵੇ ਇਹਦੇ ਵਿੱਚ, ਸਾਡੀਆਂ ਵੋਟਾਂ ਪਾਈਆਂ ਜਾਣ। ਸਾਡੀਆਂ ਵੋਟਾਂ ਪਾਉਣ, ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ।
ਗੁਰਪ੍ਰੀਤ ਹੈ ਜੀ।
ਗੁਰਪ੍ਰੀਤ, ਕੀ ਮਸਲਾ, ਕਿਹਦੇ ਖਿਲਾਫ ਨਾਅਰੇਬਾਜ਼ੀ ਤੇ ਕੀ ਗੱਲਬਾਤ?
ਅਸੀਂ ਆਮ ਪਾਰਟੀ ਦੇ ਖਿਲਾਫ ਨਾਅਰੇਬਾਜ਼ੀ ਲਗਾ ਰਹੇ ਹਾਂ ਜੀ। ਉਹਨਾਂ ਨੇ ਧੱਕੇ ਨਾਲ ਸਾਡੇ ਅੱਜ ਪ੍ਰਧਾਨ ਜੋ ਥੋਪਿਆ ਹੈ, ਅਸੀਂ ਉਹਨੂੰ ਨਹੀਂ ਮੰਨਦੇ। ਪਹਿਲਾਂ ਕਾਂਗਰਸ ਦੇ ਦੌਰ 'ਚ ਵੀ ਵਿਜੇਂਦਰ ਸਿੰਗਲਾ ਨੇ ਪ੍ਰਧਾਨ ਥੋਪੇ ਤੀ, ਉਹ ਅੱਜ ਦੇਖ ਲਓ ਜੀ ਕਿੱਥੇ ਨੇ, ਉਹ ਤੁਹਾਨੂੰ ਦਿਖਦੇ ਨੇ ਕਿਤੇ? ਐਤਕੀ ਅਸੀਂ ਇਹਨਾਂ ਨੂੰ ਬਣਾਇਆ ਤੀ, ਆਮ ਪਾਰਟੀ ਨੂੰ ਲੋਕਾਂ ਨੇ ਚੁਣਿਆ ਤੀ ਵੀ ਸਾਡਾ ਕੁਝ ਫਾਇਦਾ ਕਰਨਗੇ, ਪਰ ਨਹੀਂ, ਸਾਡੇ ਨਾਲ ਉਦੋਂ ਵੀ ਮਾੜਾ ਵਿਵਹਾਰ ਕਰ ਰਹੇ ਨੇ। ਆਉਂਦੇ ਸਮੇਂ 'ਚ ਤੁਹਾਨੂੰ ਨਰਿੰਦਰ ਕੌਰ ਭਰਾਜ ਵੀ ਨਹੀਂ ਦਿਖੇਗੀ, ਕਿਉਂਕਿ ਸਾਡੇ ਲੋਕਾਂ ਦਾ ਇਕੱਠ ਹੈ, ਘੱਟ ਤੋਂ ਘੱਟ 20-25 ਹਜ਼ਾਰ ਵੋਟ ਸਾਡੇ ਯੂਨੀਅਨ ਦੇ ਅਦਾਰੇ 'ਚ ਆਉਂਦੀ ਹੈ, ਜੋ ਕਿ ਉਹਦੇ ਬਿਲਕੁਲ ਖਿਲਾਫ ਹਾਂ ਅਸੀਂ। ਸਾਨੂੰ ਉਹ ਮਾਰ ਕੇ ਤਾਂ ਅੰਦਰ ਕਿਸੇ ਨੂੰ ਚੁਣ ਕੇ ਭੇਜ ਸਕਦੇ ਨੇ, ਪਰ ਅਸੀਂ ਕਿਸੇ ਨੂੰ ਨਹੀਂ ਮੰਨਦੇ। ਸਾਡੀ ਇਲੈਕਸ਼ਨ ਕਰਾਵੇ, ਬੱਲੇ ਬੱਲੇ ਹੈ ਜੀ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਵੀ ਸਾਡਾ ਸਾਥ ਦਿਓ, ਨਹੀਂ ਅਸੀਂ ਮਰੇ ਪਏ ਹਾਂ, ਸਾਨੂੰ ਹੋਰ ਮਾਰ ਕੇ ਨਾ ਅੰਦਰ ਜਾਣਾ ਜਾ ਸਕਦੇ।
ਨਰਿੰਦਰ ਕੌਰ ਭਰਾਜ ਦੇ ਵੱਲੋਂ ਕੀਤੀ ਜਾ ਰਹੀ ਹੈ ਜੀ। ਜੋ ਰੂਪਾ ਹੇੜੀ ਦਾ ਬੰਦਾ ਹੈ, ਅਸੀਂ ਤਾਂ ਉਹਨੂੰ ਜਾਣਦੇ ਵੀ ਨਹੀਂ ਜੀ। ਉਹ ਸਾਡੇ ਏਰੀਏ ਦਾ ਵੀ ਨਹੀਂ, ਬਲਕਿ ਅਸੀਂ ਜਾਣਦੇ ਵੀ ਨਹੀਂ ਜਿਹਨੂੰ ਬਣਾਤਾ ਜੀ। ਉਹਨੂੰ ਅਸੀਂ ਨਹੀਂ ਚਾਹੁੰਦੇ ਜੀ। ਉਹਦੇ ਲਵੇ ਕੋਈ ਗੱਡੀ ਨਹੀਂ, ਕੋਈ ਅਧਿਕਾਰ ਨਹੀਂ, ਸਰਕਾਰ ਦਾ ਵੀ ਅਧਿਕਾਰ ਨਹੀਂ ਬਣਦਾ ਜੀ। ਪ੍ਰਾਈਵੇਟ ਅਦਾਰਾ ਹੈ, ਇਹ ਕੋਈ ਸਰਕਾਰੀ ਅਦਾਰਾ ਤਾਂ ਹੈ ਨਹੀਂ। ਇਹ ਸਾਡਾ ਆਪਦਾ ਅਦਾਰਾ ਹੈ, ਆਪਦਾ ਭਾਈਚਾਰਾ ਹੈ। ਇਹ ਤੇ ਵੀ ਸਾਨੂੰ ਕੋਈ ਸਰਕਾਰੀ ਫੰਡ ਨਹੀਂ ਆਉਂਦਾ ਵੀ ਅਸੀਂ ਉਹਨਾਂ ਤੋਂ ਕੋਈ ਸਾਡੇ ਤੇ ਧੱਕੇ ਨਾਲ ਚੀਜ਼ ਥੋਪ ਰਹੇ ਨੇ। ਅਸੀਂ ਉਹਨਾਂ ਨੂੰ ਨਹੀਂ ਮੰਨਦੇ ਜੀ। ਸਾਨੂੰ ਮਾਰ ਕੇ ਲੰਘਦੇ ਨੇ, ਲੰਘ ਜਾਣ ਜੀ, ਪਰ ਅਸੀਂ ਨਹੀਂ ਮੰਨ ਸਕਦੇ।
ਪ੍ਰਸ਼ਾਸਨ ਧੱਕਾ ਕਰਾ ਰਿਹਾ ਪੂਰਾ ਜਿੰਨਾ ਕਹਿ ਦੋ। ਅਸੀਂ ਚਾਹੁੰਦੇ ਨਹੀਂ, ਪਰ ਉਹਨਾਂ ਦਾ ਧੱਕਾ ਕਿਸੇ ਵੀ ਤਰੀਕੇ ਨਹੀਂ ਕਬੂਲ ਹੋਣ ਦੇਵਾਂਗੇ। ਪ੍ਰਧਾਨ ਉਹਨਾਂ ਨੇ ਹਾਰ ਪਾ ਲਏ ਸੀਗੇ, ਅਸੀਂ ਵਿਰੋਧ ਕਰਕੇ ਬਾਹਰ ਕੱਢਤੇ। ਮਤਲਬ ਸਾਡੇ ਨਾਲ ਹੱਥੋਂ ਪਾਈ ਵੀ ਕੀਤੀ ਆ, ਮਤਲਬ ਮੇਰੇ ਨਾਲ ਫੁੱਲ ਕੀਤੀ ਹੈ। ਇੱਕ ਇੱਥੇ ਮਿੱਠੂ ਆ ਚੱਠਿਆਂ ਦਾ, ਉਹਦੇ ਨਾਲ ਧੱਕਾ ਕੀਤਾ, ਉਹਦਾ ਗਲਾ ਘੋਟ ਲਿਆ ਸੀ। ਮਤਲਬ ਉਹ ਗੁੰਡੇ ਲੈ ਕੇ ਆਏ ਤੇ ਮਤਲਬ ਮਾਰਨ ਵਾਸਤੇ ਗੁੰਡੇ ਲੈ ਕੇ ਆਏ ਸੀਗੇ। ਮਤਲਬ ਤੁਸੀਂ ਇਹ ਸਮਝ ਲਓ ਕਿ ਇੱਕ ਮਤਲਬ ਉਹ ਮਰਿਆ ਨਹੀਂ ਬੰਦਾ, ਇੱਥੇ ਹਾਜ਼ਰ ਆ ਇਸ ਟਾਈਮ। ਜਿੰਨਾ ਕਹਿ ਦੋ ਸਾਨੂੰ ਇਹ ਧਮਕੀ ਦੇ ਕੇ ਗਏ, ਅਸੀਂ ਫੇਰ ਆਉਨੇ ਆ। ਹਵਾਬਾਜੀ ਸਾਡੇ ਤੇ ਇੰਨੀ ਹੋ ਜਾਂਦੀ ਹੈ।
ਵੱਲੋਂ ਕੀਤੀ ਗਈ ਹੈ?
ਇਹ ਮਤਲਬ ਪ੍ਰਸ਼ਾਸਨ ਹੈ ਭਰਾ ਆ, ਮਤਲਬ ਇਹ ਸਾਡੇ ਤੇ ਥੋਪ ਰਹੀ ਆ ਧੱਕਾ।